ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਅਰਸ਼ ਦੇ ਕੋਲ। ਸੋ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਪਹਿਲਾਂ ਵੀ ਕਾਫੀ ਵੀਰ ਲੈ ਕੇ ਆਉਂਦਾ ਰਿਹਾ ਤੇ ਅੱਜ ਵੀ 2 ਮੱਝਾਂ ਤੁਹਾਨੂੰ ਦਿਖਾਉਣੀਆਂ ਨੇ ਆਪਾਂ। ਸੋ 2 ਮੱਝਾਂ ਨੇ, 2 ਨਗ ਨੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਮੱਝਾਂ ਨੇ। ਤੇ ਦੋਸਤੋ ਅੱਜ 17 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਨੀ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 1:30 ਵਜੇ ਦਾ ਹੈਗਾ। ਸੋ ਦੋ ਪਸ਼ੂ ਆ ਬਿਲਕੁਲ ਤਾਜ਼ੇ ਸੂਏ ਆ, ਦੋ ਟਾਈਮ ਚਵਾਈ ਕਰ ਲਓ, ਤਸੱਲੀ ਕਰ ਲਓ, ਠੀਕ ਆ ਜੀ। ਨਰਕ ਪਰਖ ਆਪਣੀ ਆਣ ਕੇ ਤੁਸੀਂ ਕਰ ਲਓ। ਆਨਲਾਈਨ ਕੋਈ ਵੀਰ ਮੰਗਾ ਰਿਹਾ ਤਾਂ ਤੁਸੀਂ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦੇ ਜੀ। ਸੋ ਗੱਲਬਾਤ ਆਪਾਂ ਵੀਰ ਅਰਸ਼ ਦੇ ਨਾਲ ਕਰਨੀ ਹੈ। ਮੇਰੇ ਸਾਹਮਣੇ ਵੀਰ ਅਰਸ਼ ਖੜਿਆ। ਸੋ ਪੂਰੀ ਆਪਾਂ ਡਿਟੇਲ ਜਿਹੜੀ ਮੱਝਾਂ ਦੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸਭ ਤੋਂ ਪਹਿਲਾਂ ਵੀਰ ਅਰਸ਼, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਚੰਗੇ, ਆਪਦੇ ਸੁਣਾਓ ਜੀ।
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਮਾਰੀ ਜਾਂਦੇ ਛਾਲਾਂ?
ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਆ।
ਹਾਂਜੀ
ਤੇ ਅਰਸ਼ ਵੀਰੇ ਥੋੜਾ ਜਿਹਾ ਵਿੱਚ ਵਕਫਾ ਪੈ ਗਿਆ ਸੀਗਾ ਵਿੱਚ।
ਹਾਂਜੀ, ਉਹ ਸੀਜ਼ਨ ਸੂਜਨ ਕਣਕਾਂ ਕੁਣਕਾਂ ਦਾ ਵੇ ਬੀਜਣਾ ਤੇ ਤਾਂ ਕਰਕੇ ਪੈ ਗਿਆ ਸੰਧੂ ਸਾਹਿਬ।
ਆਹਾ, ਝੋਨੇ ਵੱਡੇ ਆ ਤੇ ਉਸ ਤੋਂ ਬਾਅਦ ਥੋੜਾ ਜਿਹਾ ਗੈਪ ਨਹੀਂ ਪਿਆ, ਮਗਰੇ ਕਣਕਾਂ ਦੀ ਬਿਜਾਈ ਸ਼ੁਰੂ ਹੋ ਗਈ।
ਹਾਂਜੀ ਹਾਂਜੀ ਹਾਂਜੀ, ਇੱਕ ਮੀਂਹ ਪੈ ਗਿਆ, ਉਹਨੇ ਬੜਾ ਵਿੱਚ ਕੰਮ ਖਰਾਬ ਜਿਹਾ ਕੀਤਾ ਹੈ।
ਠੀਕ ਆ ਜੀ।
ਹਾਂਜੀ,
ਹੁਣ ਫਿਰ ਇੱਕ ਵਾਰੀ ਫਿਰ ਫ੍ਰੀ ਹੋ ਗਏ ਬਸ ਮਾਲ ਵਾਲੇ ਪਾਸੇ।
ਫ੍ਰੀ ਹੋ ਗਏ ਹੁਣ ਆਪਾਂ, ਫਿਰ ਸਾਰਾ ਸਿਆਲ ਮਾਲ ਢੋਣ ਤੇ ਹੀ ਆ ਤੇ।
ਬਸ ਬਸ।
ਹਾਂਜੀ,
ਤੇ ਜ਼ਰੂਰ ਚੰਗੇ ਚੰਗੇ ਪਸ਼ੂ ਲਿਆ ਕੇ ਆਪਾਂ ਭੈਣ ਭਰਾਵਾਂ ਨੂੰ ਦਿਖਾਉਣੇ ਆ।
ਜ਼ਰੂਰ ਜੀ ਜ਼ਰੂਰ, ਪਹਿਲਾਂ ਵਾਂਗੂ ਸੰਧੂ ਸਾਹਿਬ ਫੇਰ ਕੰਮ ਚਲਾਵਾਂਗੇ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਿਓ ਆਜੋ ਜੀ। ਸੋ ਦੋਸਤੋ ਪਸ਼ੂ ਜਿੱਦਾਂ ਪਹਿਲਾਂ ਜ਼ਿਕਰ ਕਰਤਾ ਵੀ ਦੋ ਤੁਹਾਨੂੰ ਐਨੀਮਲ ਦਿਖਾਉਣੇ ਆ ਤੇ ਦੋਵੇਂ ਮੱਝਾਂ ਨੇ, ਸੂਈਆਂ ਨੇ, ਤਸੱਲੀ ਕੋਈ ਵੀਰ ਆਪਦੀ ਚੋ ਕੇ ਨਰਕ ਪਰਖ ਕਰ ਸਕਦਾ, ਠੀਕ ਆ। ਤੇ ਅਰਸ਼ ਵੀਰੇ ਪਸ਼ੂ ਆਪਣੇ ਕੋਲ ਅੱਜ ਇਹ 2 ਮੱਝਾਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਜੇ, ਇੱਕ ਆ ਪਿਓਰ ਨੀਲੀ ਰਾਵੀ ਤਾਜੀ ਸੂਈ ਮੈਂ, ਦੁੱਧ 10 ਕਿਲੋ ਆ ਜੀ।
ਠੀਕ ਹੈ, ਠੀਕ ਆ।
ਹਾਂਜੀ
ਲਓ ਵੀ, ਤੇ ਪਰਲੀ ਥੋੜੀ ਕ੍ਰੋਸ ਵਿੱਚ ਆ ਗਈ ਹੈ ਨਾ, ਮੱਥਾ ਹੈਗਾ ਬੱਲਾ ਤੇ ਬਾਕੀ ਮੈਂ ਚੰਗੀ ਹੈ ਨਾ, ਵੇਲ ਵੂਲ ਦੀ ਵੀ ਚੰਗੀ ਸਪੈਸ਼ਲ।
ਹਾਂਜੀ ਹਾਂਜੀ, ਉਹ ਬੱਲਾ ਲੈ ਗਿਆ। ਹਾਂਜੀ ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੋਂ ਸਟਾਰਟ ਵੀਰ ਅਰਸ਼ ਇਸ ਨੀਲੀ ਰਾਵੀ ਤੋਂ ਕਰ ਲਈਏ।
ਹਾਂਜੀ।
ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਸੂਆ ਕਹਿਣ ਨੂੰ ਤੇ ਘਰ ਵਾਲੇ ਦੂਜਾ ਆਂਦੇ, ਪਰ ਆਪਾਂ ਤੀਜਾ ਕਵਾਂਗੇ, ਪ੍ਰੋਪਰ ਜਿਹੜਾ ਸੂਆ ਵਾ।
ਤੀਜੇ ਸੂਬੇ ਆ।
ਹਾਂਜੀ,
ਤੇ ਟਾਈਮ ਕੋਈ ਪਤਾ ਕਿੰਨਾ ਕੁ ਹੋ ਗਿਆ ਇਹਨੂੰ?
10 ਦਿਨ ਹੋ ਗਏ ਸੰਧੂ ਸਾਹਿਬ ਇਹਨੂੰ ਸੂਈ ਨੂੰ।
10 ਕੁ ਦਿਨ।
ਹਾਂਜੀ, ਦੁੱਧ 10 ਲੀਟਰ ਐ ਜਿਹੜਾ ਆਪਾਂ ਚਵਾ ਦੇਣਾ ਦੋ ਟਾਈਮ ਆਪਦੇ ਘਰੋਂ।
ਤੇ ਦੁੱਧ ਵੀ ਥੱਲੇ ਐ ਠੰਡਾ ਕਰਕੇ ਕਹਿ ਦਈਏ।
ਹਾਂਜੀ ਹਾਂਜੀ,
ਠੀਕ ਹੈ। ਚਵਾਈ ਚ ਵੀ ਚੌਂ ਥਾਣਾ ਦੀ ਓਕੇ ਰਿਪੋਰਟ।
ਮੈਂ ਨਾ ਥਣਾ ਥੁਣਾ ਦੀ ਆਪਣੀ ਗਰੰਟੀ ਹੋਊਗੀ ਸੰਧੂ ਸਾਹਿਬ,
ਅਰਸ਼ ਕੋਈ ਵੀ ਥਣ ਦੇ ਵਿੱਚ ਕੋਈ ਮੁਸ਼ਕਲ ਹੋਈ ਜਾਂ ਕਿਸੇ ਪਾਸੇ ਵੀ ਕੋਈ ਉਨੀ ਕੀ ਹੋਈ ਤਾਂ ਪਹਿਲਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰ ਦਿਓ।
ਉਹ ਆਪਣੀ ਗਰੰਟੀ ਹੋਊਗੀ। ਜੇ ਕਿਸੇ ਨੂੰ ਕੋਈ ਜਾਪੇ ਵੀ ਨਾ, ਆਪਾਂ ਆਪਦਾ ਉਹਦਾ ਤੇਲ ਖਰਚਾ ਦੇਵਾਂਗੇ, ਬਾਕੀ ਆਪਣੀ ਪ੍ਰੋਪਰ ਐ ਗਰੰਟੀ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਸੂਆ ਤੀਜਾ ਦੱਸਤਾ ਨਾ, ਤੀਜਾ ਸੂਆ, 10 ਦਿਨਾਂ ਦੀ ਸੂਈ ਆ, ਮਗਰ ਇਹਦੇ ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ,
ਤੇ ਨੀਲੀ ਰਾਵੀ ਦੇ ਵਿੱਚ ਦੋਸਤੋ ਬਿਲਕੁਲ ਨੀਲੀ ਰਾਵੀ ਦੀ ਜਿਹੜੀ ਆ ਬਰੀਡ ਵਾਈਜ਼ ਵੇਖ ਲਈਏ ਤੇ ਨੀਲੀ ਰਾਵੀ ਨਸਲੇ ਵਸਲੇ ਵਾਲੀ ਆ, ਠੀਕ ਆ। ਟੇਢਾ ਕੱਟ ਇੱਕ ਪਾਸੇ, ਅੱਖ ਬਿੱਲੀ ਮਣਕੀ ਆ, ਸਿੰਗ ਖੁੱਲੇ, ਉੱਚੇ ਸਿੰਗ ਖੁੱਲੇ ਹੈਗੇ, ਮੁੜੇ ਆ ਬਿਲਕੁਲ ਗੁਲਾਈ ਦੇ ਵਿੱਚ। ਤੇ 10 ਕਿਲੋ ਜਿਹੜੀਆਂ ਧਾਰਾਂ ਬਿਲਕੁਲ ਇਹਦੇ ਥੱਲੇ ਮੌਜੂਦ ਆ, ਠੀਕ ਆ। ਕੋਈ ਵੀਰ ਆਵੇ ਆਪਣੀ ਨਰਕ ਪਰਖ ਤਸੱਲੀ ਕਰ ਸਕਦਾ। ਤੇ ਚਵਾ ਪਸਮਾ ਦੀਆਂ ਬਿਲਕੁਲ ਪੋਲੀ।
ਮੈਂ ਨਾ ਬਿਲਕੁਲ ਸੰਧੂ ਸਾਹਿਬ ਆਪਣੀ ਥਣਾ ਦੀ ਗਰੰਟੀ ਹੋਊਗੀ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਅਰਸ਼ ਥੋੜਾ ਜਿਹਾ ਖੋਲ ਕੇ ਤੋੜ ਕੇ ਦਿਖਾ ਦਈਏ।
ਸੋ ਥਣ ਦੇ ਦੀ ਜਿਹੜੀ ਦੋਸਤੋ ਪੂਰੀ ਤਸੱਲੀ ਹੋਊਗੀ। ਜਿੱਦਾਂ ਕਿ ਆਪਾਂ ਪਹਿਲਾਂ ਜ਼ਿਕਰ ਕਰਤਾ ਵੀਰ ਅਰਸ਼ ਨੂੰ, ਚਾਹੇ ਹੋਰ ਵੀਰ ਵੀ ਜਿੰਨੇ ਵੀ ਆਪਾਂ ਜਿਸ ਘਰ ਤੋਂ ਵੀਡੀਓ ਬਣਾਉਣੇ ਆ, ਕਿਉਂਕਿ ਭੈਣ ਭਰਾ ਕਿਸੇ ਨੇ ਦੂਰੋਂ ਨੇੜੇ ਆਉਣਾ ਹੁੰਦਾ ਤੇ ਕਿਸੇ ਤਰ੍ਹਾਂ ਵੀ ਇੱਥੇ ਆਣ ਕੇ ਬਾਅਦ ਵਿੱਚ ਫੇਸ ਨਾ ਕਰਨਾ ਪਵੇ, ਠੀਕ ਹੈ ਜੀ। ਤੁਹਾਨੂੰ ਕੋਈ ਵੀ ਜੋ ਚੀਜ਼ ਦਿਖਾਈ ਆ ਉਹ ਨਾ ਨਿਕਲੇ ਜਾਂ ਜੋ ਦੱਸਿਆ ਉਹ ਨਾ ਦੁੱਧ ਨਾ ਨਿਕਲੇ ਤੇ ਫਿਰ ਉਹ ਗੱਲ ਨਾ ਜਿਹੜੀ ਗਲਤ ਹੋ ਜਾਂਦੀ ਆ। ਇਸ ਕਰਕੇ ਜਿੰਨੀਆਂ ਧਾਰਾਂ ਥੱਲੇ ਦੱਸੀਆਂ ਗਈਆਂ ਨੇ ਉਹਨਾਂ ਨੂੰ ਵੈਰੀਫਾਈ ਕਰ ਲਿਓ, ਤਸੱਲੀ ਕਰ ਲਿਓ, ਠੀਕ ਆ। ਸੋ ਟੇਢੇ ਕੱਟ ਦੇ ਵਿੱਚ ਆ। ਤੋਰ ਦੋ ਇਹਨੂੰ ਅਰਸ਼, ਲੰਮਾ ਤੋਰ ਦਿਓ ਜਿੱਦਾਂ, ਠੀਕ ਆ। ਕਿੰਨਾ ਮੁੱਲ ਅਰਸ਼ ਰੱਖਿਆ ਇਹਦਾ, ਡਿਮਾਂਡ ਕੀ ਕੀਤੀ ਫਿਰ?
ਮੁੱਲ ਇਹਦਾ ਸੰਧੂ ਸਾਹਿਬ ਐਵੇਂ ਲੋਕਾਂ ਨੂੰ ਆਪਾਂ 80 85 ਨਹੀਂ ਮੰਗਣਾ, ਲੋਕ ਤੇ ਗਾਵਾਂ ਦੇ ਵੀ ਇੰਨੇ ਮੰਗੀ ਜਾਂਦੇ। ਮੁੱਲ ਆਪਾਂ ਇਹਦਾ ਕਰਦੇ 75,000 ਰੁਪਈਆ।
ਹਾਂਜੀ
ਜੈਸ ਨੋ 72,000 ਦੀ ਮੈਂ ਦਵਾਂਗੇ, ਦੁੱਧ 10 ਕਿਲੋ ਆਪਣੀ ਗਰੰਟੀ ਵੀ ਹੋਊਗੀ, ਚਵਾ ਕੇ ਦਵਾਂਗੇ ਦੋ ਟਾਈਮ।
ਠੀਕ ਹੈ ਜੀ।
ਹਾਂਜੀ ਹਾਂਜੀ,
72,000 ਦੀ ਹਾਂ ਨਾ। ਲਓ ਜੀ 72,000 ਦੀ ਵੀਰਾਂ ਦਾ ਵੀ ਯੈਸ ਨੋ ਹੋਊਗੀ, ਹਾਂ ਨਾ ਜਿਹੜੀ 72,000 ਦੀ ਆ, ਠੀਕ ਆ। ਤੇ ਧਾਰਾਂ ਅਗਲੇ ਪਿਛਲੇ ਦੀਆਂ ਬਰਾਬਰ ਹੈ ਬਿਲਕੁਲ।
ਪ੍ਰੋਪਰ ਬਰਾਬਰ ਸੰਧੂ ਸਾਹਿਬ ਐ ਕੇ
ਹਾਂ ਠੀਕ ਆ ਜੀ। ਸੋ ਪਹਿਲੇ ਨੰਬਰ ਤੇ ਦੋਸਤੋ ਜਿਹੜੀ ਇਹ ਨੀਲੀ ਰਾਵੀ ਦੀ ਮੱਝ ਸੀ ਵੀਰ ਕੋਲੇ, ਠੀਕ ਆ।
ਪੂਰੀ ਵੱਡੀ ਮੈਂ ਸੰਧੂ ਸਾਹਿਬ।
ਠੀਕ ਆ, ਹਾਈਟ ਕੱਦ ਸੋਹਣਾ ਹੈ। ਨਾਰਮਲ ਆਪਾਂ ਜਿੰਨੇ ਪਸ਼ੂ ਵੀ ਦੇਖਦੇ ਆ ਮੱਝਾਂ ਦੇ ਵਿੱਚ ਬਿਲਕੁਲ ਇਸੇ ਹਾਈਟ ਦੇ ਵਿੱਚ ਹੁੰਦੇ ਆ, ਠੀਕ ਆ। ਆਹ ਦੇਖੋ, ਠੀਕ ਆ ਜੀ। ਸੋ ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਆ, ਤਸੱਲੀ ਬਖਸ਼ਾ। ਕੋਈ ਵੀਰ ਆਪਦੀ ਆਣ ਕੇ ਨਰਕ ਪਰਖ ਤੁਸੀਂ ਆਪਦੀ ਸੋਚ ਸਮਝ ਨਾਲ ਵੀ ਕਰ ਸਕਦੇ ਜੀ, ਠੀਕ ਆ। ਤੇ ਅਰਸ਼ ਦੂਜੇ ਨੰਬਰ ਤੇ ਆਪਣੇ ਕੋਲ ਆ ਗਈ ਵੀਰ, ਠੀਕ ਆ।
ਹਾਂਜੀ,
ਤੇ ਥੋੜ੍ਹਾ ਜਿਹਾ ਪਸ਼ੂ ਕਈ ਵਾਰ ਓਪਰਾ ਦੋਸਤੋ ਕਰਦੇ ਆ, ਪਸ਼ੂ ਡਰਦੇ ਆ ਕਈ ਵਾਰ ਓਪਰੇ ਬੰਦੇ ਤੋਂ। ਥੋੜ੍ਹਾ ਜਿਹਾ ਆਪਾਂ ਜਿੰਨਾ ਵੀ ਹੋਊਗਾ ਤੁਹਾਨੂੰ ਥੋੜ੍ਹਾ ਜਿਹਾ ਦੂਰੀ ਤੋਂ ਵੀ ਦਿਖਾਵਾਂਗੇ ਤੇ ਪੂਰੀ ਡਿਟੇਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਰਸ਼ ਕੀ ਇਹਦਾ ਰਿਕਾਰਡ ਹੈਗਾ ਇਸ ਮੱਝ ਦਾ?
ਇਹ ਸੰਧੂ ਸਾਹਿਬ ਪਹਿਲਾਂ ਨਹੀਂ ਸੂਈ ਝੋਟੀ ਜੀ।
ਪਹਿਲਣ
ਹਾਂਜੀ, ਆ ਇਹਦੇ ਮਗਰ ਕੱਟਿਆ ਜਿਹਨੂੰ 10 ਦਿਨ ਹੋ ਗਏ ਸੂਈ ਨੂੰ।
ਪਹਿਲਣ ਪੁੱਜ ਕੇ ਸੂਈ ਬਣੀ ਹੋਊਗੀ ਫਿਰ, ਠੀਕ ਹੈ, ਕਿਉਂਕਿ ਮੂੰਹ ਦੰਦੋਂ ਤਾਂ ਮੈਨੂੰ ਤਾਂ ਜਵਾਨ ਹੋਊਗੀ ਹਨਾ, ਠੀਕ ਆ।
ਹਾਂਜੀ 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 ਹਾਂਜੀ, ਦੰਦੋ ਜਵਾਨ ਹੈ ਜੀ।
ਇਹ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ 10 ਦਿਨ ਹੋ ਗਏ ਸੰਧੂ ਸਾਹਿਬ ਇਹਨੂੰ।
10 ਕੁ ਦਿਨ ਹੋ ਗਏ ਆ।
ਹਾਂਜੀ, ਕੱਟਾ ਜੇ।
ਬੱਚਾ ਇਹਦੇ ਮਗਰ, ਮਗਰ ਇਹਦੇ ਵੀ ਮੇਲ ਕਾਫ ਆ, ਮਗਰ ਕੱਟਾ ਦੋਸਤੋ।
ਹਾਂਜੀ
ਪਹਿਲਣ ਇਹ ਜਿਹੜੀ ਝੋਟੀ ਸੂਈ ਆ, ਠੀਕ ਆ ਜੀ। ਕੋਈ ਵੀਰ ਮੂੰਹ ਦੰਦੋਂ ਜੇਕਰ ਆਪਾਂ ਗੱਲ ਕਰ ਲਈਏ ਵੀਰਾਂ ਦਾ ਵੀ ਪੁੱਜ ਕੇ ਬਣੀ ਹੋ ਸਕਦਾ ਵੀ ਚੌਗੀ ਹੋਵੇ, ਛਿੱਗੀ ਵੀ ਹੋਵੇ, ਠੀਕ ਆ। ਤੇ ਬਾਕੀ ਰਾਜੀ ਆ, ਪੂਰੀ ਵਜਨ ਲੋੜ ਵਾਲੀ ਆ। ਸੋ ਵੇਲ ਬੂਲ ਦੀ ਵੀ ਚੰਗੀ ਸਪੈਸ਼ਲ ਆ, ਲੰਬਾਈ ਉਚਾਈ ਕੱਦ ਕਾਠ ਸਾਰਾ ਕੁਝ ਪੂਰਾ ਐਕਸੀਲੈਂਟ ਆ, ਠੀਕ ਆ। ਵੱਡੀ ਝੋਟੀ ਆ। ਤੇ ਅਰਸ਼ 10 ਕੁ ਦਿਨ ਦਾ ਸਮਾਂ ਇਹਨੂੰ ਵੀ ਸੇਮ ਹੀ ਆ
ਹਾਂਜੀ ਹਾਂਜੀ ਹਾਂਜੀ, ਦੁੱਧ 10 ਕਿਲੋ ਇਹਦੇ ਥੱਲੇ ਵੀ ਤਿਆਰ ਸੰਧੂ ਸਾਹਿਬ, ਐ ਦੋ ਟਾਈਮ ਆਪਾਂ ਚਵਾ ਕੇ ਦੇਵਾਂਗੇ।
ਬਿਲਕੁਲ। ਐਨ ਆਪਾਂ ਕਹਿ ਲਈਏ ਨਾ ਜਿਵੇਂ ਠੰਡਾ ਕੇ ਝੱਗ ਝੁੱਗ ਵਾਲਾ ਇੱਕ ਕਹਿ ਦਈਦਾ, ਗੱਲ ਕਰ ਦਈਦੀ ਵੀ
ਹਾਂਜੀ, ਨਹੀਂ ਨਹੀਂ, ਠੰਡਾ ਕਰਕੇ ਝੱਗ ਵਾਲਾ ਮੈਂ 12 ਵੀ ਕਹੀ ਜਾਈਏ ਕੋਈ ਫਾਇਦਾ ਨਹੀਂ ਹੈ ਜੀ।
ਵਪਾਰੀਆਂ ਵਾਲਾ ਹੁੰਦਾ ਨਾ, ਇੱਕ ਹੁੰਦਾ ਵਪਾਰੀਆਂ ਵਾਲਾ, ਕਿਉਂਕਿ ਵਪਾਰ ਤਾਂ ਆਪਾਂ ਹੁਣ ਕਰਦੇ ਆ,
ਹਾਂਜੀ ਹਾਂਜੀ, ਜਿਹੜਾ ਆਪਾਂ ਚਵਾ ਕੇ ਦੇਣਾ ਉਹ 10 ਕਿਲੋ ਨੈਟ ਚਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਆ, ਥੋੜ੍ਹਾ ਜਿਹਾ ਕੱਢ ਕੇ ਬਾਹਰ ਦਿਖਾ ਦਈਏ ਥੋੜ੍ਹਾ ਜਿਹਾ ਦੋਸਤੋ। ਪਸ਼ੂ ਕਰਦਾ, ਠੀਕ ਹੈ ਜੀ, ਓਪਰਾ ਜ਼ਰੂਰ ਕਰਦਾ, ਉਹ ਉਸ ਕਰਕੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦੂਰੀ ਤੋਂ ਦਿਖਾਵਾਂਗੇ। ਕਈ ਵਾਰ ਨਾ ਕੋਈ ਡਾਕਟਰ ਡਾਕਟਰ ਦਾ ਵਹਿਮ ਜਿਹਾ ਹੋ ਜਾਂਦਾ ਪਸ਼ੂ ਨੂੰ, ਤੇ ਉਹਦੇ ਅਕੋਰਡਿੰਗ ਆਪਾਂ ਥੋੜ੍ਹਾ ਜਿਹਾ ਜਿੰਨੀ ਵੀ ਹੋ ਸਕਦਾ ਥੋੜ੍ਹੀ ਦੂਰੀ ਤੋਂ ਚੱਡੇ ਦੀ, ਹਵਾਨੇ ਲੇਵੇ ਦੀ ਪੂਰੀ ਤਸੱਲੀ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਆ। ਸੋ ਝੋਟੀ ਤੁਸੀਂ ਬਿਲਕੁਲ ਸਕਰੀਨ ਦੇ ਉੱਪਰ ਦੇਖ ਰਹੇ ਜੇ ਵੀ ਫੁੱਲ ਵੱਡੀ ਹਾਈਟ ਕੱਦ ਦੀ ਆ, ਕੋਈ ਛੋਟੀ ਜੀ ਨਹੀਂ ਗੀ, ਕੋਈ ਨਿੱਕੀ ਜੀ ਨਹੀਂ ਹੈਗੀ ਗੀ। ਹਾਈਟ ਸੋਹਣੀ ਆ, ਕੱਦ ਕਾਠ, ਵੇਲ ਵੂਲ ਵੀ ਚੰਗੀ ਸਪੈਸ਼ਲ। ਆਹ ਦੇਖੋ, ਕੋਈ ਨਹੀਂ, ਬਿਲਕੁਲ ਅਰਸ਼ ਹੌਸਲੇ ਨਾਲ ਤੋਰ ਲਿਓ, ਕੋਈ ਗੱਲ ਨਹੀਂ, ਥੋੜਾ ਹੌਸਲੇ ਨਾਲ ਤੋਰ ਲਓ, ਕੋਈ ਗੱਲ ਨਹੀਂ। ਬਾਕੀ ਗੁਲਾਈ ਆ ਪੂਰੀ ਜਿੰਨੀ ਵੀ ਆ ਦੋਸਤੋ, ਬਿਲਕੁਲ ਗੁੰਦੀ ਪਈ ਆ, ਰਾਜੀ ਆ, ਪੂਰੇ ਵਜਨ ਲੋਡ ਵਾਲੀ ਆ, ਠੀਕ ਆ। ਆਹ ਦੇਖੋ, ਠੀਕ ਹੈ ਜੀ, ਠੀਕ ਹੈ। ਆਹ ਦੇਖੋ ਜੀ, ਚਵਾਈ ਫਿਰ ਅਰਸ਼ ਫਿਰ ਬਿਲਕੁਲ ਦੋਨੋਂ ਮੱਝਾਂ ਦੀ ਸੇਮ ਹੀ।
ਮੈਂ ਨਾ ਥਣਾ ਥੁਣਾ ਦੀ ਆਪਣੀ ਗਰੰਟੀ ਹੋਊਗੀ ਸੰਧੂ ਸਾਹਿਬ, ਦੁੱਧ 10 ਕਿਲੋ ਐ ਚਵਾ ਕੇ ਦੇਵਾਂਗੇ।
ਠੀਕ ਹੈ ਭਰਾ, ਠੀਕ ਹੈ ਜੀ।
ਹਾਂਜੀ।
ਤੇ ਅਰਸ਼ ਦਾ ਫਿਰ ਮੁੱਲ ਕੀ ਕੀਤਾ ਲੈਣ ਦੇਣ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆਪਾਂ 80,000 ਰੁਪਿਆ, ਜੈਸ ਨੂੰ 75,000 ਦੀ ਝੋਟੀ ਦੇਵਾਂਗੇ ਜੀ।
80 75 ਦੀ, ਠੀਕ ਆ।
ਹਾਂਜੀ, ਪੂਰੀ ਵੱਡੀ ਝੋਟੀ ਹੈ ਜੀ।
ਜਿਵੇਂ ਅਰਸ਼ ਕਈ ਵਾਰ ਹੁੰਦਾ ਪਹਿਲਾਂ ਪਹਿਲਣ ਝੋਟੀਆਂ ਸੂਈਆਂ ਨੇ, ਜਿਵੇਂ ਆ ਪਹਿਲਣ ਝੋਟੀ ਸੂਈ ਆ ਵੀ ਬੱਚਾ ਬੁੱਚਾ ਬਿਲਕੁਲ ਐ ਖੁਸ਼ੀ ਰਾਜੀ ਖੁਸ਼ੀ ਐ ਮਿਲਦੀ ਆ ਦੋਨੋਂ ਡੰਗ।
ਹਾਂਜੀ ਹਾਂਜੀ। ਮੈਂ ਨਾ ਓਕੇ ਸੰਧੂ ਸਾਹਿਬ, ਐ ਪੂਰੀ ਸੀਲਸ ਲੱਗ ਗਿਆ ਜੀ।
ਠੀਕ ਆ ਜੀ,
ਜੇ ਕਿਸੇ ਵੀਰ ਭਰਾ ਨੇ ਆਨਲਾਈਨ ਵੀ ਮੰਗਾਉਣੀ ਹੋਵੇ ਤੇ ਉੱਥੇ ਚਵਾ ਕੇ ਆਪਾਂ ਫੇਰ ਪੈਸੇ ਲੈ ਲਾਂਗੇ ਜੀ।
ਹਾਂਜੀ।
ਹਾਂਜੀ।
ਵੀ ਇੱਕ ਟਾਈਮ ਕਰਨੀ, ਦੋ ਟਾਈਮ ਤਸੱਲੀ ਕਰਨੀ, ਸਾਈ ਬਿਆਨ ਆਪਦੀ ਬਿਲਕੁਲ।
ਐ ਆਪਣਾ ਰਹਿਣ ਸਹਿਣ ਦਾ ਆਵੇ ਸੰਧੂ ਸਾਹਿਬ ਜੁਗਾੜ ਹੈਗਾ ਵਾ, ਜਿਹੜਾ ਮਰਜ਼ੀ ਆ ਕੇ ਰਵੇ, 2 ਦਿਨ ਰਵੇ, 4 ਦਿਨ ਰਵੇ, ਆਪਦੀ ਤਸੱਲੀ ਕਰਕੇ ਖੜੇ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ।
ਸੋ ਬਾਕੀ ਇਹ ਦੋ ਪਸ਼ੂ ਦੋਸਤੋ ਅੱਜ ਵਿਕਾਊ ਆ ਵੀਰ ਅਰਸ਼ ਦੇ ਕੋਲ, ਦੋਵੇਂ ਮੱਝਾਂ, ਇੱਕ ਤੀਜੇ ਸੂਏ ਨੀਲੀ ਰਾਵੀ ਦੀ ਦਿਖਾਤੀ ਆ, 10 ਦਿਨਾਂ ਦੀ ਸੂਈ, 10 ਦਿਨਾਂ ਦੀ ਆ ਝੋਟੀ ਸੂਈ ਆ, ਦੋਵਾਂ ਥੱਲੇ ਮੇਲ ਕਾਫ ਆ। ਬਾਕੀ ਰੇਟ ਭਾਅ ਪੜਤਾ ਤੁਹਾਨੂੰ ਦੱਸ ਹੀ ਦਿੱਤਾ। ਦੁੱਧ ਜਿੰਨਾ ਰਿਕਾਰਡ ਹੁਣ ਬਿਲਕੁਲ ਮੌਜੂਦ ਆ ਜਿੰਨਾ ਥੱਲੇ ਇਹਨਾਂ ਦੇ, ਉਹਨਾਂ ਤੁਹਾਨੂੰ ਦੱਸਿਆ, ਠੀਕ ਆ। ਅੱਗੇ ਸੇਵਾ ਦੋਸਤੋ ਚੰਗੀ ਵੀਰ ਕੋਈ ਕਰ ਲੂਗਾ, ਪਾਈਆ ਖੰਡ ਵਧਾ ਲਓਗੇ, ਨਹੀਂ ਤਾਂ ਜਿਹੜਾ ਜਿੰਨਾ ਦੁੱਧ ਦੱਸਿਆ ਇੰਨੇ ਦੁੱਧ ਦੇ ਉੱਤੇ ਤੁਸੀਂ ਤਸੱਲੀ ਆ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਸੋ ਬਾਕੀ ਰਿਹਾਇਸ਼ ਦਾ ਵੀ ਪੂਰਾ ਪ੍ਰਬੰਧ ਆ। ਕਈ ਵਾਰ ਹੁੰਦਾ ਕੋਈ ਭੈਣ ਭਰਾ ਕੋਈ ਫੈਮਿਲੀ ਦੇ ਨਾਲ ਵੀ ਕਈ ਵਾਰ ਆਉਣਾ ਚਾਹੁੰਦਾ, ਕੋਈ ਪਸ਼ੂ ਦੀ ਯਾਰ ਆਪ ਤਸੱਲੀ ਕਰ ਲਈਏ ਜਾ ਕੇ, ਤੇ ਉਹਨਾਂ ਵੀਰਾਂ ਲਈ ਵੀ ਕੋਈ ਰਾਤ ਕੋਈ ਦਿਨੇ ਆ ਰਿਹਾ, ਕੋਈ ਹਨੇਰੇ ਸਵੇਰੇ ਆ ਰਿਹਾ, ਤਾਂ ਪੂਰਾ ਪ੍ਰਬੰਧ ਹੈਗਾ, ਠੀਕ ਆ ਜੀ। ਬਿਲਕੁਲ ਰੂਮ ਅਵੇਲੇਬਲ ਹੈਗਾ, ਰਾਤ ਹਨੇਰੇ ਸਵੇਰੇ ਤੁਸੀਂ ਆਣ ਕੇ ਦੋ ਡੰਗ ਚੋਲੋ, ਇੱਕ ਟਾਈਮ ਚੋਲੋ, ਠੀਕ ਹੈ ਜੀ, ਤਸੱਲੀ ਕਰ ਲਓ। ਅਰਸ਼ ਨੰਬਰ ਆਪਣੇ ਜ਼ਰੂਰ ਬੋਲ ਦਈਏ।
8699312660।
ਠੀਕ ਹੈ ਜੀ,
ਹਾਂਜੀ, ਇੱਕ 88 88728 71604 ਜੀ।
ਠੀਕ ਹੈ ਜੀ, ਦੋਨੋਂ ਨੰਬਰ ਚੱਲਦੇ ਹਨ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਦੋਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਉੱਪਰ ਦੋਨੋਂ ਚਾਲੂ ਕਰ ਦਾਂਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਜੇ ਓਨਰ ਵੀਰ ਅਰਸ਼, ਠੀਕ ਹੈ ਜੀ। ਸੋ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰਨੀ ਹੈਗੀ ਆ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।